ਮਾਰੂ ਮਹਲਾ ਪੰਜਵਾਂ। ਪਾਂਚ ਬਰਖ ਕੋ ਅਨਾਥ ਧਰੂ ਬਾਰਿਕ, ਹਰ ਸਿਮਰਤ ਅਮਰ ਅਟਾਰੇ। ਧਰੂ ਪੰਜ ਸਾਲਾਂ ਦੀ ਉਮਰ ਦਾ ਇੱਕ ਅਨਾਥ ਜਿਹਾ ਬੱਚਾ ਸੀ। ਹਰਨਾਮ ਸਿਮਰਦਿਆਂ ਉਸ ਨੇ ਅਟਲ ਪਦਵੀ ਪ੍ਰਾਪਤ ਕਰ ਲਈ। ਪੁੱਤਰ ਹੇਤ ਨਾਰਾਇਣ ਕਹਿਓ, ਜਮ ਕੰਕਰ ਮਾਰ ਬਿਦਾਰੇ। ਅਜਾਮਲ ਆਪਣੇ ਪੁੱਤਰ ਨੂੰ ਆਵਾਜ਼ ਮਾਰਨ ਦੀ ਖਾਤਰ ਨਾਰਾਇਣ ਨਾਰਾਇਣ ਆਖਿਆ ਕਰਦਾ ਸੀ, ਉਸਨੇ ਜਮਦੂਤਾਂ ਨੂੰ ਮਾਰ ਕੇ ਭਜਾ ਦਿੱਤਾ। ਮੇਰੇ ਠਾਕੁਰ ਕੇਤੇ ਅਗਣਤ ਉਧਾਰੇ। ਹੇ ਮੇਰੇ ਅਕਾਲ ਪੁਰਖ ਵਾਹਿਗੁਰੂ, ਗਿਣਤੀ ਤੋਂ ਬਾਹਰ ਨੇ ਜਿੰਨੇ ਤੁਹਾਡੇ ਉਪਦੇਸ਼ ਨੂੰ ਸਮਝ ਕੇ ਤਰੇ ਹਨ। ਮੋਹਿ ਦੀਨ ਅਲਪ ਮਤ ਨਿਰਗੁਣ, ਪਰਿਓ ਸ਼ਰਨ ਦੁਆਰੇ ਰਹਾਉ। ਮੈਂ ਨਿਮਾਣਾ ਹਾਂ, ਥੋੜੀ ਅਕਲ ਵਾਲਾ ਹਾਂ, ਗੁਣਹੀਨ ਹਾਂ, ਮੈਂ ਤੇਰੀ ਸ਼ਰਨ ਆਇਆ ਹਾਂ, ਮੈਂ ਤੇਰੇ ਦਰ ਤੇ ਆ ਡਿੱਗਾ ਹਾਂ। ਬਾਲਮੀਕ ਸੁਪਚਾਰ ਤਰਿਓ, ਬਦਿਕ ਤਰੇ ਬੇਚਾਰੇ। ਨਾਮ ਸਿਮਰਨ ਦੀ ਬਰਕਤ ਨਾਲ ਬਾਲਮੀਕ ਚੰਡਾਲ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਿਆ, ਵਿਚਾਰੇ ਸ਼ਿਕਾਰੀ ਵਰਗੇ ਵੀ ਤਰ ਗਏ। ਏਕ ਨਿਮਖ ਮਨ ਮਾਹਿ ਅਰਾਧਿਓ, ਗਜਪਤ ਪਾਰ ਉਤਾਰੇ। ਅੱਖ ਝਮਕਣ ਜਿੰਨੇ ਸਮੇਂ ਲਈ ਹੀ ਗਜ ਨੇ ਆਪਣੇ ਮਨ ਵਿੱਚ ਆਰਾਧਨਾ ਕੀਤੀ ਤੇ ਉਸ ਨੂੰ ਪ੍ਰਭੂ ਨੇ ਪਾਰ ਲੰਘਾ ਦਿੱਤਾ। ਕੀਨੀ ਰਖਿਆ ਭਗਤ ਪ੍ਰਹਿਲਾਦੈ, ਹਰਨਾਕਸ਼ ਨਖੈ ਬਿਦਾਰੇ। ਪਰਮਾਤਮਾ ਨੇ ਆਪਣੇ ਭਗਤ ਪ੍ਰਹਿਲਾਦ ਦੀ ਰੱਖਿਆ ਕੀਤੀ, ਉਸ ਦੇ ਪਿਓ ਹਰਨਾਕਸ਼ ਨੂੰ ਨਹੁੰਆਂ ਨਾਲ ਚੀਰ ਦਿੱਤਾ। ਬਿਦਰ ਦਾਸੀ ਸੁਤ ਭਇਓ ਪੁਨੀਤਾ, ਸਗਲੇ ਕੁਲ ਉਜਾਰੇ। ਦਾਸੀ ਦਾ ਪੁੱਤਰ ਬਿਦਰ ਪਰਮਾਤਮਾ ਦੀ ਕਿਰਪਾ ਨਾਲ ਪਵਿੱਤਰ ਜੀਵਨ ਵਾਲਾ ਹੋ ਗਿਆ। ਉਸ ਨੇ ਆਪਣੀਆਂ ਸਾਰੀਆਂ ਕੁੱਲਾਂ ਰੌਸ਼ਨ ਕਰ ਲਈਆਂ। ਕਵਨ ਅਪਰਾਧ ਬਤਾਵੋ ਆਪਣੇ, ਮਿਥਿਆ ਮੋਹ ਮਗਨਾਰੇ। ਹੇ ਹਰੀ, ਆਪਣੇ ਕਿਹੜੇ-ਕਿਹੜੇ ਅਪਰਾਧ ਦੱਸਾਂ, ਮੈਂ ਤਾਂ ਨਾਸ਼ਵੰਤ ਪਦਾਰਥਾਂ ਦੇ ਮੋਹ ਵਿੱਚ ਡੁੱਬਾ ਰਹਿੰਦਾ ਹਾਂ। ਆਇਓ ਸ਼ਾਮ ਨਾਨਕ ਓਟ ਹਰ ਕੀ, ਲੀਜੈ ਭੁਜਾ ਪਸਾਰੇ। ਹੇ ਪ੍ਰਭੂ, ਮੈਂ ਨਾਨਕ ਤੇਰੀ ਸ਼ਰਨ ਆਇਆ ਹਾਂ, ਮੈਂ ਤੇਰੀ ਓਟ ਫੜੀ ਹੈ, ਮੈਨੂੰ ਆਪਣੀ ਬਾਂਹ ਪਸਾਰ ਕੇ ਫੜ ਲੈ। ਮਾਰੂ ਮਹਲਾ ਪੰਜਵਾਂ। ਵਿੱਤ ਨਵਿੱਤ ਭਰਮਿਓ ਬਹੁ ਭਾਤੀ, ਅਨਕ ਜਤਨ ਕਰ ਧਾਏ। ਜਿਹੜਾ ਮਨੁੱਖ ਧਨ ਦੀ ਖਾਤਰ ਹੀ ਕਈ ਤਰ੍ਹਾਂ ਭਟਕਦਾ ਰਿਹਾ, ਧਨ ਦੀ ਖਾਤਰ ਅਨੇਕਾਂ ਯਤਨ ਕਰਕੇ ਦੌੜ ਭੱਜ ਕਰਦਾ ਰਿਹਾ। ਜੋ ਜੋ ਕਰਮ ਕੀਏ ਹਉ ਹਉਮੈ, ਤੇ ਤੇ ਭਏ ਅਜਾਇ। ਮੈਂ ਮੈਂ ਦੇ ਆਸਰੇ ਉਹ ਜਿਹੜੇ ਜਿਹੜੇ ਕੰਮ ਕਰਦਾ ਰਿਹਾ, ਉਹ ਸਾਰੇ ਹੀ ਵਿਅਰਥ ਚਲੇ ਗਏ। ਅਵਰ ਦੇਨਾ ਕਾਹੂ ਕਾਜ ਨਾ ਲਾਏ।
ਹੇ ਪ੍ਰਭੂ ਜੀ, ਜ਼ਿੰਦਗੀ ਦੇ ਦਿਨਾਂ ਵਿੱਚ ਮੈਨੂੰ ਹੋਰ ਹੋਰ ਕੰਮਾਂ ਵਿੱਚ ਨਾ ਲਾਈ ਰੱਖ। ਸੋ ਦਿਨ ਮੋਕੋ ਦੀਜੈ ਪ੍ਰਭ ਜੀਓ, ਜਾਂ ਦਿਨ ਹਰ ਜਸ ਗਾਏ। ਰਹਾਉ। ਮੈਨੂੰ ਉਹ ਦਿਨ ਦੇ ਜਿਸ ਦਿਨ ਮੈਂ ਤੇਰੀ ਸਿਫਤ ਸਲਾਹ ਦਾ ਗੀਤ ਗਾਉਂਦਾ ਰਹਾਂ। ਪੁੱਤਰ ਕਲੱਤਰ ਗ੍ਰਿਹ ਦੇਖ ਪਸਾਰਾ, ਇਸ ਹੀ ਮਹਿ ਉਰਝਾਏ। ਪੁੱਤਰ ਇਸਤਰੀ ਘਰ ਦਾ ਖਿਲਾਰਾ ਵੇਖ ਕੇ ਜੀਵ ਇਸੇ ਖਿਲਾਰੇ ਵਿੱਚ ਹੀ ਰੁੱਝੇ ਰਹਿੰਦੇ ਹਨ। ਮਾਇਆ ਮਦ ਚਾਖ ਭਏ ਉਦਮਾਤੇ, ਹਰ ਹਰ ਕਬਹੁ ਨਾ ਗਾਏ। ਮਾਇਆ ਦਾ ਨਸ਼ਾ ਚੱਖ ਕੇ ਮਸਤ ਰਹਿੰਦੇ ਹਨ, ਕਦੇ ਵੀ ਪ੍ਰਮਾਤਮਾ ਦੇ ਗੁਣ ਨਹੀਂ ਗਾਉਂਦੇ। ਇਹ ਬਿਧ ਖੋਜੀ ਬਹੁ ਪ੍ਰਕਾਰਾ, ਬਿਨ ਸੰਤਨ ਨਹੀਂ ਪਾਏ। ਇਸ ਤਰ੍ਹਾਂ ਕਈ ਕਿਸਮ ਦੀ ਖੋਜ ਕਰ ਵੇਖੀ ਹੈ, ਸਭ ਮਾਇਆ ਵਿੱਚ ਹੀ ਪ੍ਰਵਿਰਤ ਦਿਸਦੇ ਹਨ। ਸੋ ਸੰਤ ਜਨਾਂ ਤੋਂ ਬਿਨਾਂ ਕਿਸੇ ਹੋਰ ਥਾਂ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੈ। ਤੁਮ ਦਾਤਾਰ ਵੱਡੇ ਪ੍ਰਭ ਸਮਰੱਥ, ਮੰਗਨ ਕੋ ਦਾਨ ਆਏ। ਹੇ ਪ੍ਰਭੂ, ਤੂੰ ਸਭ ਦਾਤਾਂ ਦੇਣ ਵਾਲਾ ਹੈ, ਤੂੰ ਸਭ ਤਾਕਤਾਂ ਦਾ ਮਾਲਕ ਹੈ। ਮੈਂ ਤੇਰੇ ਦਰ ਤੋਂ ਤੇਰੇ ਨਾਮ ਦਾ ਦਾਨ ਮੰਗਣ ਆਇਆ ਹਾਂ। ਤਿਆਗਿਓ ਸਗਲਾ ਮਾਨ ਮਹੱਤਾ, ਦਾਸ ਰੇਣ ਸ਼ਰਣਾਏ। ਮੈਂ ਸਾਰਾ ਮਾਣ, ਸਾਰੀ ਵਡਿਆਈ ਛੱਡ ਦਿੱਤੀ। ਮੈਂ ਉਹਨਾਂ ਦਾਸਾਂ ਦੀ ਚਰਨ ਧੂੜ ਮੰਗਦਾ ਹਾਂ, ਮੈਂ ਉਹਨਾਂ ਦਾਸਾਂ ਦੀ ਸ਼ਰਨ ਆਇਆ ਹਾਂ। ਕਹੁ ਨਾਨਕ ਹਰ ਮਿਲੇ, ਕਹੁ ਨਾਨਕ ਹਰ ਮਿਲ ਭਏ ਏਕੈ, ਮਹਾ ਆਨੰਦ ਸੁਖ ਪਾਏ। ਹੇ ਨਾਨਕ, ਜਿਹੜੇ ਪ੍ਰਭੂ ਨੂੰ ਮਿਲ ਕੇ ਪ੍ਰਭੂ ਨਾਲ ਇੱਕ ਰੂਪ ਹੋ ਗਏ ਹਨ, ਉਹਨਾਂ ਦੀ ਸ਼ਰਨ ਵਿੱਚ ਹੀ ਵੱਡਾ ਸੁੱਖ, ਵੱਡਾ ਆਨੰਦ ਮਿਲਦਾ ਹੈ। ਮਾਰੂ ਮਹਲਾ ਪੰਜਵਾਂ। ਕਵਨ ਥਾਨ ਧੀਰਿਓ ਹੈ ਨਾਮਾ, ਕੌਣ ਬਸਤ ਅਹੰਕਾਰਾ। ਤੇਰਾ ਉਹ ਨਾਮ ਤੇਰੇ ਅੰਦਰ ਕਿੱਥੇ ਟਿਕਿਆ ਹੋਇਆ ਹੈ ਜਿਸ ਨੂੰ ਲੈ ਕੇ ਕੋਈ ਤੈਨੂੰ ਗਾਲਾਂ ਕੱਢਦਾ ਹੈ? ਉਹ ਹੰਕਾਰ ਕੀ ਚੀਜ਼ ਹੈ ਜਿਸ ਨਾਲ ਤੂੰ ਆਫਰਿਆ ਫਿਰਦਾ ਹੈ? ਕਵਨ ਚਿਹਨ ਸੁਨ ਉਪਰ ਛੋਹਿਓ, ਮੁਖ ਤੇ ਸੁਨ ਕਰ ਗਾਰਾ। ਸੁਣ, ਤੈਨੂੰ ਉਹ ਕਿਹੜੇ ਫੱਟ ਲੱਗੇ ਕਿਸੇ ਦੇ ਮੂੰਹੋਂ ਗੱਲਾਂ ਸੁਣ ਕੇ, ਜਿਸ ਕਰਕੇ ਤੂੰ ਕ੍ਰੋਧਵਾਨ ਹੋ ਜਾਂਦਾ ਹੈ? ਸੁਨੋ ਰੇ ਤੂੰ ਕੌਣ ਕਹਾਂ ਤੇ ਆਇਓ। ਸੁਣ ਵਿਚਾਰ ਕੇ ਤੂੰ ਕੌਣ ਹੈ, ਤੇਰਾ ਅਸਲਾ ਕੀ ਹੈ, ਤੂੰ ਕਿੱਥੋਂ ਇਸ ਜਗਤ ਵਿੱਚ ਆਇਆ ਹੈ?
ਏਤੀ ਨਾ ਜਾਣੋ ਕੇਤੀਕ ਮੁੱਦਤ, ਚਲਤੇ ਖਬਰ ਨਾ ਪਾਇਓ ਰਹਾਉ। ਮੈਂ ਤਾਂ ਇਤਨੀ ਗੱਲ ਵੀ ਨਹੀਂ ਜਾਣਦਾ ਕਿ ਜੀਵ ਨੂੰ ਅਨੇਕਾਂ ਜੂਨਾਂ ਵਿੱਚ ਤੁਰਦਿਆਂ ਕਿਤਨਾ ਸਮਾਂ ਲੱਗ ਜਾਂਦਾ ਹੈ। ਕਿਸੇ ਨੂੰ ਵੀ ਇਹ ਖਬਰ ਨਹੀਂ ਮਿਲ ਸਕਦੀ। ਫੇਰ ਦੱਸ ਆਪਣੇ ਉੱਤੇ ਮਾਣ ਕਾਹਦਾ? ਸਹਨਸ਼ੀਲ ਪਵਨ ਅਰ ਪਾਣੀ, ਬਸੁਧਾ ਖਿਮਾ ਨਿਬਰਾਤੇ। ਹਵਾ ਤੇ ਪਾਣੀ ਇਹ ਦੋਵੇਂ ਤੱਤ ਸਹਾਰ ਸਕਣ ਦੇ ਸੁਭਾਅ ਵਾਲੇ ਹਨ। ਧਰਤੀ ਤਾਂ ਨਿਰਸੰਦੇਹ ਖਿਮਾ ਰੂਪ ਹੀ ਹੈ। ਪੰਚ ਤਤ ਮਿਲ ਭਇਓ ਸੰਜੋਗਾ, ਇਨ ਮੈਂ ਕਵਨ ਦੁਰਾਤੇ। ਪੰਚ ਤੱਤ, ਪੰਜ ਤੱਤ ਮਿਲ ਕੇ ਮਨੁੱਖ ਦਾ ਸਰੀਰ ਬਣਾਉਂਦਾ ਹੈ। ਇਹਨਾਂ ਪੰਜਾਂ ਤੱਤਾਂ ਵਿੱਚੋਂ ਭੈੜ ਕਿਸ ਵਿੱਚ ਹੈ? ਜਿਨ ਰਚ ਰਚਿਆ ਪੁਰਖ ਵਿਧਾਤੈ, ਨਾਲੇ ਹਉਮੈ ਪਾਈ। ਪਰ ਜੀਵਾਂ ਦੇ ਕੀ ਵਸ, ਜਿਸ ਸਿਰਜਣਹਾਰ ਕਰਤਾਰ ਨੇ ਰਚਨਾ ਰਚੀ ਹੈ, ਉਸ ਨੇ ਸਰੀਰ ਬਣਾਉਣ ਵੇਲੇ ਹਉਮੈ ਵੀ ਨਾਲ ਹੀ ਹਰੇਕ ਦੇ ਅੰਦਰ ਪਾ ਦਿੱਤੀ ਹੈ। ਜਨਮ ਮਰਨ ਉਸ ਹੀ ਕੋ ਹੈ ਰੇ, ਓਹਾ ਆਵੈ ਜਾਈ। ਉਸ ਹਉਮੈ ਨੂੰ ਹੀ ਜਨਮ ਮਰਨ ਦਾ ਗੇੜ ਹੈ, ਉਹ ਹਉਮੈ ਹੀ ਜੰਮਦੀ ਮਰਦੀ ਹੈ। ਭਾਵ ਉਸ ਹਉਮੈ ਦੇ ਕਾਰਨ ਹੀ ਜੀਵ ਲਈ ਜੰਮਣ ਮਰਨ ਦਾ ਚੱਕਰ ਬਣਿਆ ਰਹਿੰਦਾ ਹੈ। ਬਰਨ ਚਿਹਨਾ ਨਾਹੀ ਕਿਛ ਰਚਨਾ, ਮਿਥਿਆ ਸਗਲ ਪਸਾਰਾ। ਹੇ ਭਾਈ, ਇਹ ਸਾਰਾ ਜਗਤ ਖਿਲਾਰਾ ਨਾਸ਼ਵੰਤ ਹੈ। ਇਸ ਰਚਨਾ ਵਿੱਚ ਬਿਰਤਾ ਦਾ ਕੋਈ ਬਰਨ ਚਿੰਨ੍ਹ ਨਹੀਂ ਹੈ। ਭਣਤ ਨਾਨਕ ਜਬ ਖੇਲ ਉਜਾਰੈ, ਤਬ ਏਕੈ ਏਕੰਕਾਰਾ। ਨਾਨਕ ਆਖਦਾ ਹੈ ਕਿ ਜਦੋਂ ਪ੍ਰਮਾਤਮਾ ਇਸ ਖੇਡ ਨੂੰ ਉਜਾੜਦਾ ਹੈ, ਤਦੋਂ ਇੱਕ ਆਪ ਹੀ ਆਪ ਹੋ ਜਾਂਦਾ ਹੈ। ਮਾਰੂ ਮਹਲਾ ਪੰਜਵਾਂ। ਮਾਨ ਮੋਹ ਅਰ ਲੋਭ ਵਿਕਾਰਾ, ਬੀਓ ਚੀਤ ਨਾ ਘਾਲਿਓ। ਮਾਣ, ਮੋਹ ਤੇ ਲੋਭ ਆਦਿਕ ਹੋਰ ਹੋਰ ਵਿਕਾਰਾਂ ਨੂੰ ਪ੍ਰਮਾਤਮਾ ਦਾ ਸੇਵਕ ਆਪਣੇ ਚਿੱਤ ਵਿੱਚ ਨਹੀਂ ਆਉਣ ਦਿੰਦਾ। ਨਾਮ ਰਤਨ ਗੁਣਾ ਹਰ ਬਣਜੇ, ਲਾਦ ਵਖਰ ਲੈ ਚਾਲਿਓ। ਉਹ ਸਦਾ ਪ੍ਰਮਾਤਮਾ ਦਾ ਨਾਮ ਰਤਨ ਅਤੇ ਪ੍ਰਮਾਤਮਾ ਦੀ ਸਿਫਤ ਸਲਾਹ ਹੀ ਵਣਜਦਾ ਰਹਿੰਦਾ ਹੈ। ਇਹੀ ਸੌਦਾ ਉਹ ਇੱਥੋਂ ਲੱਦ ਕੇ ਲੈ ਤੁਰਦਾ ਹੈ। ਸੇਵਕ ਕੀ ਓੜਕ ਨਿਭਹੀ ਪ੍ਰੀਤ। ਪ੍ਰਮਾਤਮਾ ਦੇ ਭਗਤ ਦੀ ਪ੍ਰਮਾਤਮਾ ਨਾਲ ਪ੍ਰੀਤ ਅਖੀਰ ਤੱਕ ਬਣੀ ਰਹਿੰਦੀ ਹੈ। ਜੀਵਤ ਸਾਹਿਬ ਸੇਵਿਓ ਆਪਣਾ, ਚਲਤੇ ਰਾਖਿਓ ਚੀਤ ਰਹਾਉ। ਜਿਤਨਾ ਚਿਰ ਉਹ ਜਗਤ ਵਿੱਚ ਜਿਉਂਦਾ ਹੈ, ਉਤਨਾ ਚਿਰ ਆਪਣੇ ਮਾਲਕ ਪ੍ਰਭੂ ਦੀ ਸੇਵਾ ਭਗਤੀ ਕਰਦਾ ਰਹਿੰਦਾ ਹੈ। ਜਗਤ ਤੋਂ ਤੁਰਨ ਲੱਗਾ ਵੀ ਮਨੁੱਖ ਨੂੰ ਆਪਣੇ ਚਿੱਤ ਵਿੱਚ ਵਸਾਈ ਰੱਖਦਾ ਹੈ। ਜੈਸੀ ਆਗਿਆ ਕੀਨੀ ਠਾਕੁਰ, ਤਿਸ ਤੇ ਮੁਖ ਨਹੀਂ ਮੋਰਿਓ।
ਸੇਵਕ ਉਹ ਹੈ ਜਿਸ ਨੂੰ ਮਾਲਕ ਪ੍ਰਭੂ ਨੇ ਇਹੋ ਜਿਹਾ ਕਦੇ ਹੁਕਮ ਕੀਤਾ, ਉਸ ਨੇ ਉਸ ਹੁਕਮ ਤੋਂ ਕਦੇ ਮੂੰਹ ਨਹੀਂ ਮੋੜਿਆ। ਸਹਜ ਆਨੰਦ ਰਖਿਓ ਗ੍ਰਹਿ ਭੀਤਰ, ਉਠ ਉਆਹੂ ਕੋ ਦੌਰਿਓ। ਜੇ ਮਾਲਕ ਨੇ ਉਸ ਨੂੰ ਘਰ ਦੇ ਅੰਦਰ ਟਿਕਾਈ ਰੱਖਿਆ ਤਾਂ ਸੇਵਕ ਵਾਸਤੇ ਉੱਥੇ ਹੀ ਆਤਮਿਕ ਅਡੋਲਤਾ ਤੇ ਆਨੰਦ ਬਣਿਆ ਰਹਿੰਦਾ ਹੈ। ਜੇ ਮਾਲਕ ਨੇ ਆਖਿਆ ਉੱਠ ਉਸ ਪਾਸੇ ਵੱਲ ਜਾ, ਤਾਂ ਸੇਵਕ ਉਸੇ ਪਾਸੇ ਵੱਲ ਦੌੜ ਪਿਆ। ਆਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ। ਜੇ ਸੇਵਕ ਨੂੰ ਮਾਲਕ ਪ੍ਰਭੂ ਦੇ ਹੁਕਮ ਵਿੱਚ ਭੁੱਖ ਨੰਗ ਆ ਗਈ ਤਾਂ ਉਸ ਨੂੰ ਹੀ ਉਸ ਨੇ ਸੁੱਖ ਮੰਨ ਲਿਆ। ਸੇਵਕ ਖੁਸ਼ੀ ਜਾਂ ਗਮੀ ਦੀ ਪਰਵਾਹ ਨਹੀਂ ਕਰਦਾ। ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੇ ਲੈ ਮਾਨਿਓ। ਜੋ ਜੋ ਮਾਲਕ ਦਾ ਹੁਕਮ ਹੁੰਦਾ ਹੈ ਉਹਨੂੰ ਖਿੜੇ ਮੱਥੇ ਮੰਨਦਾ ਹੈ। ਭਇਓ ਕਿਰਪਾਲ ਠਾਕੁਰ ਸੇਵਕ ਕੋ, ਸਵਰੇ ਹਲਤ ਪਲਾਤਾ। ਮਾਲਕ ਪ੍ਰਭੂ ਜਿਸ ਸੇਵਕ ਉੱਤੇ ਦਇਆਵਾਨ ਹੁੰਦਾ ਹੈ, ਉਸ ਦਾ ਇਹ ਲੋਕ ਤੇ ਪਰਲੋਕ ਦੋਵੇਂ ਸਵਰ ਜਾਂਦੇ ਹਨ, ਸੁਧਰ ਜਾਂਦੇ ਹਨ। ਧੰਨ ਸੇਵਕ ਸਫਲ ਉਹ ਆਇਆ, ਜਿਨ ਨਾਨਕ ਖਸਮ ਪਛਾਤਾ। ਹੇ ਨਾਨਕ, ਜਿਸ ਸੇਵਕ ਨੇ ਖਸਮ ਪ੍ਰਭੂ ਨਾਲ ਡੂੰਘੀ ਸਾਂਝ ਪਾ ਲਈ, ਉਹ ਭਾਗਾਂ ਵਾਲਾ ਹੈ, ਉਸ ਦਾ ਦੁਨੀਆ ਵਿੱਚ ਆਉਣਾ ਸਫਲ ਹੋ ਜਾਂਦਾ ਹੈ। ਮਾਰੂ ਮਹਲਾ ਪੰਜਵਾਂ। ਖੁੱਲਿਆ ਕਰਮ ਕਿਰਪਾ ਭਈ ਠਾਕੁਰ, ਕੀਰਤਨ ਹਰ ਹਰ ਗਾਈ। ਜਿਸ ਮਨੁੱਖ ਉਤੇ ਮਾਲਕ ਪ੍ਰਭੂ ਦੀ ਮਿਹਰ ਹੁੰਦੀ ਹੈ, ਉਹ ਸਦਾ ਪ੍ਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਗਾਉਂਦਾ ਰਹਿੰਦਾ ਹੈ, ਉਸ ਦਾ ਭਾਗ ਜਾਗ ਪੈਂਦਾ ਹੈ। ਸ਼ਰਮ ਥਾਕਾ ਪਾਏ ਬਿਸ਼ਰਾਮਾ, ਮਿਟ ਗਈ ਸਗਲੀ ਧਾਈ। ਉਸ ਦੀ ਮੌਤ ਭੱਜ ਮੁੱਕ ਜਾਂਦੀ ਹੈ। ਉਹ ਮਨੁੱਖ ਪ੍ਰਭੂ ਚਰਨਾਂ ਵਿੱਚ ਟਿਕਾਣਾ ਲੱਭ ਲੈਂਦਾ ਹੈ, ਉਸ ਦੀ ਸਾਰੀ ਭਟਕਣਾ ਦੂਰ ਹੋ ਜਾਂਦੀ ਹੈ। ਅਬ ਮੋਹਿ ਜੀਵਨ ਪਦਵੀ ਪਾਈ, ਹੁਣ ਮੈਂ ਆਤਮਿਕ ਜੀਵਨ ਵਾਲਾ ਦਰਜਾ ਪ੍ਰਾਪਤ ਕਰ ਲਿਆ ਹੈ। ਚੀਤ ਆਇਓ ਮਨ ਪੁਰਖ ਵਿਧਾਤਾ, ਸੰਤਨ ਕੀ ਸ਼ਰਣਾਈ ਰਹਾਉ। ਸੰਤ ਜਨਾਂ ਦੀ ਸ਼ਰਨ ਪੈਣ ਕਰਕੇ ਮੇਰੇ ਮਨ ਵਿੱਚ, ਮੇਰੇ ਚਿੱਤ ਵਿੱਚ ਸਰਵ ਵਿਆਪਕ ਸਿਰਜਣਹਾਰ ਪ੍ਰਭੂ ਆ ਵਸਿਆ ਹੈ। ਕਾਮ ਕ੍ਰੋਧ ਲੋਭ ਮੋਹ ਨਿਵਾਰੇ, ਨਿਵਰੇ ਸਗਲ ਬੈਰਾਈ। ਜਿਹੜਾ ਮਨੁੱਖ ਸੰਤ ਜਨਾਂ ਦੀ ਸ਼ਰਨ ਪੈਂਦਾ ਹੈ, ਉਹ ਆਪਣੇ ਅੰਦਰੋਂ ਕਾਮ ਕ੍ਰੋਧ ਲੋਭ ਮੋਹ ਆਦਿਕ ਸਾਰੇ ਵਿਕਾਰ ਦੂਰ ਕਰ ਲੈਂਦਾ ਹੈ, ਉਸ ਦੇ ਸਾਰੇ ਹੀ ਵੈਰੀ ਦੂਰ ਹੋ ਜਾਂਦੇ ਹਨ। ਸਾਧ ਹਜੂਰ ਹਾਜ਼ਰ ਹੈ ਨਾਜ਼ਰ, ਕਤੇ ਨ ਭਇਓ ਦੁਰਾਈ।
ਸਭ ਨੂੰ ਵੇਖਣ ਵਾਲਾ ਪ੍ਰਭੂ ਉਸ ਨੂੰ ਹਰ ਵੇਲੇ ਅੰਗ ਸੰਗ ਜਾਪਦਾ ਹੈ, ਕਿਸੇ ਵੀ ਥਾਂ ਤੋਂ ਉਸ ਨੂੰ ਉਹ ਪ੍ਰਭੂ ਦੂਰ ਨਹੀਂ ਜਾਪਦਾ। ਸੁਖ ਸ਼ੀਤਲ ਸ਼ਰਧਾ ਸਭ ਪੂਰੀ, ਹੋਏ ਸੰਤ ਸਹਾਈ। ਸੰਤ ਜਨ ਜਿਸ ਮਨੁੱਖ ਦੇ ਮਦਦਗਾਰ ਬਣਦੇ ਹਨ, ਉਸ ਦੇ ਅੰਦਰ ਹਰ ਵੇਲੇ ਠੰਡ ਤੇ ਆਨੰਦ ਬਣਿਆ ਰਹਿੰਦਾ ਹੈ। ਉਸ ਦੀ ਹਰੇਕ ਮੰਗ ਪੂਰੀ ਹੋ ਜਾਂਦੀ ਹੈ। ਪਾਵਨ ਪਤਤ ਕੀਏ ਖਿਨ ਭੀਤਰ, ਮਹਿਮਾ ਕਥਨ ਨ ਜਾਈ। ਸੰਤਾਂ ਦੀ ਵਡਿਆਈ ਬਿਆਨ ਨਹੀਂ ਕੀਤੀ ਜਾ ਸਕਦੀ। ਸੰਤ ਜਨ ਵਿਕਾਰੀਆਂ ਨੂੰ ਇੱਕ ਖਿੰਨ ਵਿੱਚ ਪਵਿੱਤਰ ਕਰ ਦਿੰਦੇ ਹਨ। ਨਿਰਭਉ ਭੈ ਸਗਲ ਭੈ ਖੋਏ, ਗੋਬਿੰਦ ਚਰਨ ਓਟਾਈ। ਜਿਨ੍ਹਾਂ ਮਨੁੱਖਾਂ ਨੇ ਪਰਮਾਤਮਾ ਦੇ ਚਰਨਾਂ ਦਾ ਆਸਰਾ ਲੈ ਲਿਆ, ਉਹਨਾਂ ਦੇ ਸਾਰੇ ਡਰ ਦੂਰ ਹੋ ਗਏ, ਉਹ ਨਿਰਭਉ ਹੋ ਗਏ। ਨਾਨਕ ਜਸ ਗਾਵੇ ਠਾਕੁਰ ਕਾ, ਰੈਣ ਦਿਨਸ ਲਿਵ ਲਾਈ। ਨਾਨਕ ਵੀ ਦਿਨ ਰਾਤ ਸੁਰਤ ਜੋੜ ਕੇ ਮਾਲਕ ਪ੍ਰਭੂ ਦੀ ਸਿਫਤ ਸਲਾਹ ਦਾ ਗੀਤ ਗਾਉਂਦਾ ਰਹਿੰਦਾ ਹੈ। ਮਾਰੂ ਮਹਲਾ ਪੰਜਵਾਂ। ਜੋ ਸਮਰੱਥ ਸਰਬ ਗੁਣ ਨਾਇਕ, ਤਿਸ ਕੋ ਕਬਹੁ ਨ ਗਾਵਸ ਰੇ। ਹੇ ਭਾਈ, ਜਿਹੜਾ ਪ੍ਰਮਾਤਮਾ ਸਭ ਤਾਕਤਾਂ ਦਾ ਮਾਲਕ ਹੈ, ਜਿਹੜਾ ਸਾਰੇ ਗੁਣਾਂ ਦਾ ਮਾਲਕ ਹੈ, ਤੂੰ ਉਸ ਦੀ ਸਿਫਤ ਸਲਾਹ ਕਦੇ ਵੀ ਨਹੀਂ ਕਰਦਾ। ਛੋੜ ਜਾਏ ਖਿਨ ਭੀਤਰ ਤਾਂ ਕੋ, ਉਹ ਆਕੋ ਫਿਰ ਫਿਰ ਧਾਵਸ ਰੇ। ਜਿਹਨੇ ਤੈਨੂੰ ਛੱਡ ਜਾਣਾ, ਜਿਹੜੀਆਂ ਚੀਜ਼ਾਂ ਨੇ ਖਿਨ ਅੱਖ ਝਮਕਣ ਦੇ ਸਮੇਂ ਨਾਲ ਬਗਾਨੀਆਂ ਹੋ ਜਾਣਾ, ਉਹਨਾਂ ਦੇ ਮਗਰ ਭੱਜ ਭੱਜ ਕੇ ਬੰਦਿਆ ਪਤਾ ਨਹੀਂ ਤੂੰ ਕਿਉਂ ਪੈਣਾ ਹੈ। ਆਪਣੇ ਪ੍ਰਭ ਕੋ ਕਿਉ ਨ ਸੰਭਰਸ ਰੇ। ਤੂੰ ਆਪਣੇ ਪ੍ਰਮਾਤਮਾ ਨੂੰ ਕਿਉਂ ਯਾਦ ਨਹੀਂ ਕਰਦਾ? ਬੈਰੀ ਸੰਗ ਰੰਗ ਰਸ ਰਚਿਆ, ਤਿਸ ਸਿਉ ਜੀਅਰਾ ਜਾਰਸ ਰੇ। ਰਹਾਉ। ਤੂੰ ਮਾਇਆ ਦੇ ਮੋਹ ਵੈਰੀ ਨਾਲ ਮੌਜ ਮੇਲਿਆਂ ਦੇ ਸਵਾਦ ਵਿੱਚ ਮਸਤ ਹੈ ਤੇ ਉਸ ਮੋਹ ਦੇ ਨਾਲ ਹੀ ਆਪਣੀ ਜਿੰਦ ਨੂੰ ਸਾੜ ਦਿੱਤਾ ਹੈ, ਸਾੜ ਰਿਹਾ ਹੈ, ਆਪਣੇ ਆਤਮਿਕ ਜੀਵਨ ਨੂੰ ਸਾੜ ਰਿਹਾ ਹੈ। ਜਾਂ ਕੈ ਨਾਮ ਸੁਨੈ ਜਮ ਛੋਡੈ, ਤਾਂ ਕੀ ਸ਼ਰਨ ਨ ਪਾਵਸ ਰੇ। ਜਿਸ ਪਰਮਾਤਮਾ ਦਾ ਨਾਮ ਸੁਣਿਆ ਜਮਰਾਜ ਵੀ ਛੱਡ ਜਾਂਦਾ ਹੈ, ਤੂੰ ਉਸ ਦੀ ਸ਼ਰਨ ਕਿਉਂ ਨਹੀਂ ਪੈਂਦਾ? ਕਾਢ ਦੇ ਸਿਆਲ ਬਪੁਰੇ ਕੋ, ਤਾਂ ਕੀ ਓਟ ਟਿਕਾਵਸ ਰੇ। ਤੂੰ ਆਪਣੇ ਅੰਦਰ ਉਸ ਪ੍ਰਭੂ ਦਾ ਆਸਰਾ ਟਿਕਾ ਲੈ ਜਿਹੜਾ ਸਿੰਘ ਪ੍ਰਭੂ ਨਿਮਾਣੇ ਗਿੱਦੜ ਨੂੰ ਕੱਢ ਦਿੰਦਾ ਹੈ।
ਜਿਸ ਕਾ ਜਾਸ ਸੁਨਤ ਭਵ ਤਰੀਐ, ਤਾਂ ਸਿਉ ਰੰਗ ਨ ਲਾਵਸ ਰੇ। ਜਿਸ ਪਰਮਾਤਮਾ ਦਾ ਜਸ ਸੁਣਿਆ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਈਦਾ ਹੈ, ਤੂੰ ਉਸ ਨਾਲ ਪਿਆਰ ਨਹੀਂ ਜੋੜਦਾ। ਥੋਰੀ ਬਾਤ ਅਲਪ ਸੁਪਨੇ ਕੀ, ਬਹੁਰ ਬਹੁਰ ਅਟਕਾਵਸ ਰੇ। ਮਾਇਆ ਦੀ ਪ੍ਰੀਤ ਸੁਪਨੇ ਦੀ ਹੀ ਖੁਸ਼ੀ ਦੀ ਗੱਲ ਹੈ, ਪਰ ਤੂੰ ਮੁੜ ਮੁੜ ਉਸੇ ਵਿੱਚ ਆਪਣੇ ਮਨ ਨੂੰ ਫਸਾ ਰਿਹਾ ਹੈ। ਭਇਓ ਪ੍ਰਸਾਦ ਕਿਰਪਾ ਨਿਧ ਠਾਕੁਰ, ਸੰਤ ਸੰਗ ਪਤ ਪਾਈ। ਜਿਸ ਮਨੁੱਖ ਉੱਤੇ ਕਿਰਪਾ ਦੇ ਖਜ਼ਾਨੇ ਮਾਲਕ ਪ੍ਰਭੂ ਦੀ ਮਿਹਰ ਹੁੰਦੀ ਹੈ, ਉਹ ਸੰਤ ਜਨਾਂ ਦੀ ਸੰਗਤ ਵਿੱਚ ਰਹਿ ਕੇ ਲੋਕ ਪਰਲੋਕ ਦੀ ਇੱਜ਼ਤ ਖੱਟਦਾ ਹੈ। ਕਹੋ ਨਾਨਕ ਤ੍ਰੈ ਗੁਣ ਭ੍ਰਮ ਛੂਟਾ, ਜੋ ਪ੍ਰਭ ਭੈ ਸਹਾਈ। ਹੇ ਨਾਨਕ, ਆਖ ਕਿ ਜਦੋਂ ਪ੍ਰਭੂ ਜੀ ਸਹਾਈ ਬਣਦੇ ਹਨ, ਮਨੁੱਖ ਦੀ ਤ੍ਰਿਗੁਣੀ ਮਾਇਆ ਵਾਲੀ ਭਟਕਣਾ ਸਦਾ ਵਾਸਤੇ ਮੁੱਕ ਜਾਂਦੀ ਹੈ, ਖਤਮ ਹੋ ਜਾਂਦੀ ਹੈ। ਮਾਰੂ ਮਹੱਲਾ ਪੰਜਵਾਂ। ਅੰਤਰਜਾਮੀ ਸਭ ਬਿਧ ਜਾਣੈ, ਤਿਸ ਤੇ ਕਹਾਂ ਦੁਲਾਰਿਓ। ਹੇ ਮੂਰਖ, ਸਭ ਦੇ ਦਿਲਾਂ ਦੀ ਜਾਣਨ ਵਾਲਾ ਪ੍ਰਮਾਤਮਾ ਮਨੁੱਖ ਦਾ ਹਰੇਕ ਕਿਸਮ ਦਾ ਅੰਦਰਲਾ ਭੇਤ ਜਾਣਦਾ ਹੈ। ਉਸ ਪਾਸੋਂ ਕਿੱਥੇ ਕੁਝ ਲੁਕਾਇਆ ਜਾ ਸਕਦਾ ਹੈ? ਹਸਤ ਪਾਂਵ ਝਰੇ ਖਿਨ ਭੀਤਰ, ਅਗਨ ਸੰਗ ਲੈ ਜਾਰਿਓ। ਹੇ ਮੂਰਖ, ਜਿਸ ਸਰੀਰ ਦੀ ਖਾਤਰ ਤੂੰ ਹਰਾਮਖੋਰੀ ਕਰਦਾ ਹੈ, ਉਹ ਸਰੀਰ ਅੰਤ ਵੇਲੇ ਅੱਗ ਵਿੱਚ ਪਾ ਕੇ ਸਾੜਿਆ ਜਾਂਦਾ ਹੈ। ਉਸ ਦੇ ਹੱਥ ਪੈਰ ਆਦਿਕ ਅੰਗ ਇੱਕ ਖਿੰਨ ਵਿੱਚ ਸੜ ਕੇ ਸੁਆਹ ਹੋ ਜਾਂਦੇ ਹਨ। ਮੂੜੇ ਤੈਂ ਮਨ ਤੇ ਰਾਮ ਵਿਸਾਰਿਓ। ਹੇ ਮੂਰਖ, ਤੂੰ ਪ੍ਰਮਾਤਮਾ ਨੂੰ ਆਪਣੇ ਮਨ ਤੋਂ ਭੁਲਾ ਦਿੱਤਾ ਹੈ। ਲੂਣ ਖਾਏ ਕਰੈ ਹਰਾਮ ਖੋਰੀ, ਪੇਖਤ ਨੈਣ ਬਿਦਾਰਿਓ। ਰਹਾਉ। ਪਰਮਾਤਮਾ ਦਾ ਸਭ ਕੁਝ ਦਿੱਤਾ ਖਾ ਕੇ ਬੜੀ ਬੇਸ਼ਰਮੀ ਨਾਲ ਤੂੰ ਹਰਾਮਖੋਰੀ ਕਰ ਰਿਹਾ ਹੈ। ਅਸਾਧ ਰੋਗ ਉਪਜਿਓ ਤਨ ਭੀਤਰ, ਟਰਤ ਨ ਕਾਹੂ ਟਾਰਿਓ। ਹੇ ਮੂਰਖ, ਜਦੋਂ ਹਰਾਮਖੋਰੀ ਦਾ ਇਹ ਅਸਾਧ ਰੋਗ ਸਰੀਰ ਵਿੱਚ ਪੈਦਾ ਹੁੰਦਾ ਹੈ, ਕਿਸੇ ਵੀ ਹੋਰ ਤਰੀਕੇ ਨਾਲ ਦੂਰ ਕੀਤਿਆਂ ਇਹ ਦੂਰ ਨਹੀਂ ਹੁੰਦਾ। ਪ੍ਰਭ ਬਿਸਰਤ ਮਹਾ ਦੁਖ ਪਾਇਓ, ਇਹ ਨਾਨਕ ਤਤ ਵਿਚਾਰਿਓ। ਹੇ ਨਾਨਕ, ਸੰਤ ਜਨਾਂ ਨੇ ਇਹ ਭੇਤ ਸਮਝਿਆ ਹੈ ਕਿ ਪ੍ਰਮਾਤਮਾ ਨੂੰ ਭੁਲਾ ਕੇ ਮਨੁੱਖ ਬੜਾ ਦੁੱਖ ਸਹਾਰਦਾ ਹੈ।